ਮੈਨੂੰ ਯਾਦ ਹੈ ਕਈ ਸਾਲ ਪਹਿਲਾਂ ਇੱਕ ਬੰਦੇ ਆਏ ਇਕੱਠੇ ਹੋ ਕੇ ਪੈਂਟ ਕੋਟ ਪਾਏ ਹੋਏ ਬੜੇ ਟਾਈਆਂ ਟਾਈਆਂ ਟੁਈਆਂ ਲਾਈਆਂ ਹੋਈਆਂ ਤਾਜ਼ਾ-ਤਾਜ਼ਾ ਝਗੜਾ ਹੋਇਆ ਸਾਡੇ ਉਹ ਅਟੈਕ ਵਾਲਾ ਕੰਮ ਹੋਇਆ ਹੀ ਸੀ ਅਜੇ ਤੇ ਮੇਰੇ ਨਾਲ ਅੰਦਰ ਬਹਿ ਕੇ ਮੀਟਿੰਗ ਕਰਦੇ ਐ ਕਹਿੰਦੇ ਭਾਈ ਸਾਹਿਬ ਤਗੜੇ ਪ੍ਰਚਾਰਕੋਂ ਬੜੀ ਗੱਲ ਕਰ ਲੈਨੇ ਹੋ ਲੌਜਿਕ ਬੜਾ ਦੇ ਮੈਂ ਸੁਣੀ ਗਿਆ ਮੈਂ ਕਿਹਾ ਦੱਸੋ ਕਹਿੰਦੇ ਇਹ ਦੱਸੋ ਵੀ ਚਾਹੀਦਾ ਕੀ ਐ ਮੈਂ ਕਿਹਾ ਚਾਹੀਦਾ ਐਡੇ ਤੁਸੀਂ ਮੈਨੂੰ ਪੁੱਛਣਾ ਕਿ ਵੀ ਚਾਹੀਦਾ ਕੀ ਕਰਨਾ ਕੀ ਐ ਕਹਿੰਦੇ ਬਸ ਥੋੜੀ ਜੀ ਸੁਰ ਨਾ ਇਧਰ ਨੂੰ ਕਰਨੀ ਹੈ ਦੂਜੇ ਪਾਸੇ ਨੂੰ ਮੈਂ ਹੁਣ ਸਟੇਜ ਤੇ ਨਹੀਂ ਦੱਸਣਾ ਚਾਹੁੰਦਾ ਇਧਰ ਨੂੰ ਕਰਨੀ ਹੈ ਸੁਰ ਹਰ ਚੈਨਲ ਤੇ ਤੁਸੀਂ ਹੋਵੋਗੇ ਹਰ ਚੈਨਲ ਤੇ ਬੋਲੋਗੇ ਵੱਡੇ ਤੋਂ ਵੱਡੇ ਚੈਨਲ ਤੁਹਾਨੂੰ ਕਵਰ ਕਰਨਗੇ ਹੱਥ ਜੋੜ ਕੇ ਮੈਂ ਖੜਾ ਹੋ ਗਿਆ ਚਾਹ ਪਾਣੀ ਪੀ ਲਿਆ ਜੀ ਆਆਂ ਨੂੰ ਜੀ ਸਦਕੇ ਉਹ ਗੇਟ ਖੁੱਲ੍ਹ ਐ ਅਸੀਂ ਕਲਗੀਆਂ ਵਾਲੇ ਦੇ ਆਂ ਵੱਡੇ ਜਾਈਏ ਮਰ ਜਾਈਏ ਸਾਡੇ ਤੇ ਰੋਮ ਰੋਮ ਵਿੱਚ ਗੁਰੂ ਗੋਬਿੰਦ ਸਿੰਘ ਵਸਿਆ ਹੋਇਆ ਜਿੰਨਾ ਮਰਜੀ ਕੋਈ ਮੇਰੇ ਨਾਲ ੱੱਕਾ ਕਰ ਲੈ ਮੈਂ ਗੁਰੂ ਗੋਬਿੰਦ ਸਿੰਘ ਨੂੰ ਨਹੀਂ ਛੱਡ ਸਕਦਾ